ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੀ ਵੀਡੀਓ 'ਚ। ਦੱਲੀ ਕਿੱਦਾਂ, ਠੀਕ ਆ? ਬੋਲਦਾ ਨਹੀਂ ਖੁੱਲ ਕੇ। ਟੈਂਕੀ ਲੱਗੇ ਵੀ ਆ ਜੀ ਭਰਨ, ਉਧਰ ਮਲਕੀਤ ਬਾਈਆਂ ਦੇ ਛੱਡ ਕੇ ਆਉਣੀ ਉੱਥੇ। ਕਹਿੰਦਾ ਚਾਹੀਦੀ ਆ ਦੱਲੀ, ਮੈਂ ਭਾਈ ਕੋਈ ਨਹੀਂ ਭਰ ਕੇ ਖੜਾ ਜਾਂਦੇ ਆ। ਹੋਰ ਸੁਣਾ, ਆ ਗਿਆ ਮਿਲ ਤੇ? ਪਰ ਆਈ ਨਹੀਂ ਦਾਦਾ ਦੱਲੀ ਕਿੰਨਾ ਕਿੰਨਾ ਹੋਇਆ ਹਲੇ, ਕਹਿੰਦਾ ਜੱਸੇ ਨੂੰ ਪਤਾ ਏ, ਜੱਸੇ ਦੀ ਪੁੱਛਣਾ ਪਊਗਾ। ਦਸ ਹਜ਼ਾਰ ਰੁਪਏ ਪਪੂਲਰ ਤੋੜਨੇ ਦਾ ਲੱਗਣਾ, ਜਿਹੜਾ ਪਪੂਲਰ ਤੋੜੇ ਆ।
ਕਿਆ ਕਰੀਏ, ਟੁੱਟ ਤਾਂ ਹੈਗਾ ਹੀ ਆ।
ਲੈ ਜੋਰੇ ਇਹਨਾਂ ਅੱਠ ਸੌ ਪਚਵੰਜਾ ਵਿੱਚ, ਓ ਜੋਰੇ ਇਹਨਾਂ ਕਿੰਨੀ ਕੁ ਭਰ ਗਈ?
ਇੱਕ ਗੇੜ ਹੋਇਆ ਜੀ,
ਕੋਈ ਨਹੀਂ ਭਰੀ ਚੱਲ ਇਹਨੇ ਦਸ ਮਿੰਟ ਹੋਰ ਸਹੀ।
ਦੋ ਸੌ ਲੀਟਰ ਹੋ ਗਿਆ।
ਹੂੰ ਹੂੰ ਫਿਰ ਤਾਂ ਦਿੱਲੀ ਚੌਵੀ ਘੰਟੇ ਤੇ ਪਹਿਲਾਂ ਹੀ ਮੁੜਿਆ ਆ।
ਹਾਂ,
ਫਿਰ ਤਾਂ ਠੀਕ ਆ ਯਾਰ,
ਕਣਕ ਹੋ ਗਿਆ ਖਾਲੀ ਯਾਰ।
ਚੱਲ ਵਧੀਆ। ਧੁੱਪ
ਬਾਹਰ ਟਰੈਕਟਰ ਖਾਲੀ ਹੋਇਆ ਬਸ, ਜਾਂ ਰੋਟੀ ਆ ਗਿਆ ਟਰੈਕਟਰ ਖਾਲੀ ਦਾ।
ਦੱਲੀ ਤੈਨੂੰ ਦੇਖ ਕੇ ਧੁੱਪਾਂ ਵੀ ਦਰਸ਼ਨ ਦੇਣ ਲੱਗ ਗਈ, ਮੜੀ ਮੜੀ ਜਿਹੀ ਆਉਣ ਲੱਗ ਗਈ।
ਜਾਇ ਜੀ ਕਹੇ ਜਾਏ ਤੂੰ ਪੰਦਰ ਕਿਲੋ ਨਿਕਲ ਲੱਗ ਗਿਆ ਤਾਂ
ਉਹੀ ਕਹਿੰਦਾ ਮੈਂ ਲੱਗ ਗਈ ਧੁੱਪਾਂ ਨਿਕਲ ਮੜੀ ਮੜੀ।
ਆਉਂਦੇ ਹੋਏ ਮੈਂ ਚਾਹ ਚੂਹ ਪੀ ਕੇ ਆਏ, ਰਸਤੇ ਵੱਲੋਂ ਕੇ ਜਾਂਦੇ ਤੇ ਨਾਲੇ ਗਿਆ ਤਾਂ ਸੱਟ ਕੇ ਆਉਣਾ ਤਾਂ ਟਰੈਕਟਰ ਨਿਕਲਣਾ ਤਾਂ ਖਾਲੀ।
ਤੂੰ ਵੀ ਗਿਆ ਪਤਾ? ਅੱਛਾ,
ਤੂੰ ਨੇ ਮੁੜਿਆ ਜੱਸਾ ਬਾਕੀ ਦੇ ਕੇ ਮਾਰ ਗਏ।
ਜੱਸੇ ਨੂੰ ਛੱਡ ਕੇ ਆ ਗਿਆ ਤੂੰ, ਫਿਰ ਤੂੰ ਸਕੂਟਰੀ ਲੈ ਕੇ ਆ ਗਿਆ।
ਹੂੰ। ਵੀ ਯਾਰ ਤੇ ਵੀ ਨਗਰ ਜਾਂਦੇ ਕਿ ਬੈਠ ਕੇ ਆਏ ਚਾਹ ਨਾਲ।
ਲੰਗਰ ਖਾਂਦਾ ਆਇਆ ਰਸਤੇ 'ਚ ਹੈ ਸਭਾ ਦੇ। ਬਾਕੀ ਕੱਲ ਕਾਹਦੇ ਪਰ ਆਇਆ ਤਾ ਉਹ?
ਕੱਲ ਪਤਾ ਕੱਲ ਬਾਈ ਬਾਈ ਨਹੀਂ ਪੁੱਛਿਆ ਹੈਗਾ।
ਅੱਛਾ, ਮੈਂ ਕਿਹਾ ਤੂੰ ਹੀ ਲੈ ਕੇ ਆਇਆ।
ਤੇ ਮੈਨੂੰ ਫੋਨ ਕਰਦਾ ਤਾਂ ਪਹਿਲਾਂ ਨਹੀਂ ਦੇ ਜਾ।
ਨਾ ਨਾ ਠੀਕ ਆ,
ਟਰੱਕ ਵੇੜੇ ਜਾਂਦੇ ਤੇ ਆਹ ਸਿਰ ਉੱਪਰ ਤੱਕ ਆ ਬਾਈਪਾਸ ਤੇ ਆ ਜਾਂਦੇ ਆ।
ਨਾ ਨਾ ਠੀਕ ਆ, ਚੱਲੀ ਜਾਂਦੇ ਆ। ਇਹ ਤਾਂ ਹੈ।
ਹਲਕ ਦਾ ਐ ਗੋਲੀ ਮੈਂ ਕਿਹਾ ਬਣਾ ਦਈਏ।
ਸੜਕ ਰੋਪੜ ਉਰਾਂ
ਹਾਂ, ਉਹਨਾਂ ਨਹੀਂ, ਮੈਂ ਆਇਆ ਤਾਂ ਟੁਕੜੀ ਝੜੀ ਨੂੰ।
ਉੱਥੇ ਤੱਕ ਤਾਂ ਬਣ ਗਈ ਆ, ਉਰਲੇ ਪਾਸੇ ਰਹਿੰਦੀ ਦੀ ਪੁਲ ਉੱਪਰ।
ਹਾਂ, ਹੋਏ ਕੋਲ ਤੱਕ ਮਰ ਗਈ।
ਇਹ ਬਰਾਮਪੁਰ ਤੱਕ ਰਹਿੰਦੀ ਆ ਦੋ ਕਿਲੋਮੀਟਰ ਦਾ ਟੋਟਾ, ਤਿੰਨ ਦਾ।
ਹਾਂ
ਇਹ ਬਹੁਤ ਬੁਰਾ ਹਾਲ ਆ।
ਹਾਂ, ਇਹ ਪਤਾ ਨਹੀਂ ਰੋਡ ਸਿੱਧੇ ਡਾਬੋ ਡਾਬ
ਜਾਂ ਨਾਲ ਠੀਕ ਆ,
ਮੈਂ ਇੱਥੇ ਨੇੜੇ ਵਾਲਾ।
ਚੱਲ ਭਰ ਚੱਲੀ ਦੱਲੀ ਆ, ਛੱਡ ਕੇ ਆਈਏ ਹੁਣ ਇਹਨੂੰ ਫਿਰ ਆਪਾਂ। ਹੂੰ
ਬੜਲੇ ਕੱਖ ਜੀ ਦੋ ਦਿਨ ਦੇ।
ਦੋ ਦਿਨ ਦੇ ਵੜਤੇ ਯਾਰ ਦੋ ਪੰਡਾਂ ਅੱਜ। ਮੈਂ ਕੱਲ ਨੂੰ ਹੁਣ ਬੇਬੇ ਦਾ ਉਧਰ ਭੋਗ ਆ ਮਲਕੀਸੀਆਂ ਦੇ, ਫੇਰ ਨਹੀਂ ਵੱਢ ਹੋਣੇ ਹੈਗੇ, ਕੱਲ ਨੂੰ ਟਾਈਮ ਨਹੀਂ ਲੱਗਣਾ।
ਹਾਂਜੀ,
ਇੱਕ ਹੁਣ ਦਿਨ ਬਾਅਦ ਚ ਚੜਦਾ ਪੈਣਾ, ਛੁਪ ਜਾਂਦਾ, ਧੁੱਪਾਂ ਤਾਂ ਨਿਕਲਦੀ ਨਹੀਂ
ਮਾੜੀ ਮੋਟੀ ਨਿਕਲਦੀ, ਘੰਟਾ ਅੱਧਾ ਘੰਟਾ ਦਿਨ ਚ, ਘੰਟੇ ਕੁ ਲਈ ਨਿਕਲ ਜਾਂਦੀ ਆ ਤੀਹੇ ਪਹਿਰ ਨੂੰ, ਘੰਟੇ ਕੁ ਲਈ ਨਿਕਲ ਜਾਂਦੀ ਆ।
ਹੈ। ਕੀ ਕਹਿੰਦਾ?
ਮਾੜਾ ਮੋਟਾ ਦਿਖਾ, ਸੂਰਜ ਦਿਖਾ ਦਿੰਦਾ ਸ਼ਕਲ ਕੀ ਹੈਗਾ ਮੈਂ ਵੀ।
ਹੂੰ ਦੱਲੀ ਕਹਿੰਦਾ ਭਾਈ ਕੱਲ੍ਹ ਵਾਲਾ ਗੰਨਾ ਕਹਿੰਦਾ ਮੈਂ ਦੋ ਸੌ ਤਾਰਿਆ ਹੈਗਾ, ਬਾਕੀ ਪਤਾ ਨਹੀਂ ਹੁਣ ਦੱਲੀ ਜਾਣਦਾ।
ਇਹ ਤਾਂ ਹੈ ਹੀ ਜੀ।
ਕਹਿੰਦਾ ਤਾਂ ਕਹਿੰਦਾ ਦੋ ਸੌ ਕੁਆਂਟਲ ਹੋ ਗਿਆ।
ਹਾਂਜੀ,
ਮੈਂ ਫਿਰ ਤਾਂ ਠੀਕ ਆ ਭਾਈ, ਦੋ ਸੌ ਹੋ ਗਿਆ ਜੇ। ਬਾਕੀ ਲੇਬਰ ਨੂੰ ਕਿਹਾ ਤਾਂ ਮੈਂ ਸਾਡੀ ਵੀ ਘੱਟ ਦੋ ਇੱਕ ਹੁਣ, ਕਹਿੰਦੇ ਦੇਖਦੇ ਆ ਦੋ ਕੁ ਦਿਨ ਤੱਕ। ਮੈਂ ਚੱਲ ਇੰਨੇ ਦੋ ਕੁ ਦਿਨ ਲੰਘ ਜਾਵੇ ਸਹੀ। ਅੱਜ ਭੋਲੂ ਤਾਏ ਦੇ ਆਏ ਮੈਨੂੰ ਲੱਗਦਾ ਵੱਢਣ।
ਕਹਿੰਦੇ ਆ ਜੀ, ਕਹਿੰਦੇ ਤੇ ਤਾਇਆ ਜੀ ਵੀ।
ਹੂੰ ਆ ਤੁਹਾਡੀ ਦਾਤੀ ਨਾਲੋਂ ਤਾਂ ਵਧੀਆ ਮੈਂ ਵੱਢ ਤੇ ਦਾਤ ਗੱਲ ਦੇਖ ਲੈ।
ਇਹ ਮੈਂ ਥੋੜੀ ਵੱਡੇ ਵੀ ਜੀ, ਦੇਵਰਾਜ ਦੇ ਵੱਡੇ ਵੇ ਇਹ ਜੀ।
ਹੂੰ ਪਰਸੋਂ ਵੱਢ ਕੇ ਲੈ ਗਏ ਤੇ ਜਿੱਦਾਂ ਘਲਾੜੀ ਚਲਾਈ ਵੀ
ਹਾਂਜੀ, ਪਰਸੋਂ ਘਲਾੜੀ ਚਲਾਈ ਵੀ ਤੀ, ਪਰਸੋਂ ਹੀ ਤਾਂ।
ਉਹ ਵੀ ਕਹਿਣਾ ਮੈਂ।
ਮੈਂ ਤਾਂ ਆ ਕੇ ਚੱਕ ਕੇ ਲੈ ਕੇ ਗਿਆ ਜਦ, ਮੈਂ ਤਾਂ ਲੱਦ ਕੇ ਲੈ ਕੇ ਗਿਆ ਬਸ ਜਦੇ ਜੀ।
ਹੂੰ ਚੂਹੇ ਵੀ ਬਹੁਤ ਗਾਹ ਪਾਇਆ ਪਿਆ ਆ, ਦੇਖ ਲੈ ਇੱਧਰ ਲੈ
ਹਾਂਜੀ, ਇੱਧਰ ਵੀ, ਇੱਧਰ ਵੀ।
ਚੂਹੇ ਆਉਂਦਾ ਏ, ਚੂਹੇ ਕਰਕੇ ਕੁੱਤੇ ਗਾਹ ਪਾਉਂਦੇ ਵਿੱਚ।
ਹਾਂਜੀ
ਲੈ ਦੇਖ ਤਾਂ ਸਹੀ ਕਿਹੜੇ ਹਿਸਾਬ ਦਾ ਖੱਡਾ, ਇਹਦੇ ਕਰਕੇ ਹੀ ਫਿਰ ਕੁੱਤੇ ਗਾਹ ਪਾਉਂਦੇ ਜਾਂ ਚੂਹਾ ਵਿੱਚ ਉਹਨੂੰ ਲੱਭਦੇ ਆ।
ਹਾਂਜੀ।
ਟੌਮ ਐਂਡ ਜੈਰੀ ਚੱਲਦਾ ਫਿਰ ਇਹਨਾਂ ਦਾ, ਤੇ ਸਾਰੇ ਬਰਸੀਨ ਚ ਗਾਹ ਪਾ ਦਿੰਦੇ ਆ।
ਹੋਰ ਜੀ,
ਗੱਡੀ ਵੀ ਖਿੱਚ ਲੂੰਗੀ ਆਪਣੀ।
ਗੱਡੀ 'ਚ ਤਾਂ ਬਥੇਰਾ ਜ਼ੋਰ ਆ ਜੀ,
ਹੈਂ
ਗੱਡੀ ਨਹੀਂ ਦੱਬਦੀ।
ਹੈਂ ਦੇਖ ਲਾ
ਨਾ ਨਾ, ਆਰਾਮ ਨਾਲ ਜੀ। ਬਾਕੀ ਤੁਸੀਂ ਇੱਥੇ ਚੜਾਉਣ ਲੱਗੇ ਦਬਾ ਦਿੰਦੇ ਆ।
ਤੇ ਤੈਂ ਪੁੱਠੀ ਕਰ ਦੇਣੇ ਪੰਡ ਕੋਈ ਨਾ ਕੋਈ, ਮੈਂ ਹੌਲੀ ਹੌਲੀ ਚੜਾਉਂਦਾ।
ਉਹ ਫਿਰ ਤੁਸੀਂ ਤਿੰਨ ਚਾਰ ਵਾਰ 'ਚ ਚੜਾਉਂਦੇ, ਮੈਂ ਇੱਕ ਵਾਰ 'ਚ ਕੱਢ ਦਿੰਦਾ।
ਹੂੰ
ਫਰਕ ਇੰਨਾ ਹੈਗਾ, ਮੇਰੀ ਵਾਰ ਨੂੰ ਥੋੜੇ ਬਹੁਤੇ ਖਿੰਡ ਜਾਂਦੇ ਆ,
ਅਬੇ ਇਹੀ ਚੀਜ਼ ਦਾ ਤਾਂ ਫਰਕ ਆ ਡਰਾਈਵਰੀ ਦਾ। ਭਾਂਡੇ ਖੜਾ ਕੇ ਇਕੱਠੇ ਕਰੇ ਫੇਰ ਕਿਆ ਫਾਇਦਾ। ਓ
ਮਾੜੇ ਮੋਟੇ ਤਾਂ ਗਿਰ ਜਾਂਦੇ ਆ ਜੀ। ਜੇ ਪਹਿਲੀ ਵਾਰ 'ਚ ਕੱਢਣੀ, ਜੇ ਹੌਲੀ ਹੌਲੀ ਕੱਢਦੇ ਫਿਰ ਤਾਂ ਕੁਛ ਨਹੀਂ ਗਿਰਦਾ, ਫਿਰ ਊਂ ਰੁਕ ਜਾਂਦੀ ਕਈ ਵਾਰੀ।
ਹੂੰ ਲੱਦੀ ਆ ਫਿਰ ਹੁਣ, ਚੱਲ ਲਾ ਧੱਕਾ ਬੈਕ।
ਚਲੋ ਜੀ,
ਚੜਾਈ ਵੱਢਣੇ ਵਾਲੀ ਆ ਤੇਰੀ।
ਚੜ ਗਈ, ਚੜ ਗਈ, ਚੜ ਗਈ।
ਚੱਲ ਠੀਕ ਆ, ਜਮੀ ਤਾਂ ਨਹੀਂ ਪਾਣੀ
ਹਾਂਜੀ, ਨਹੀਂ ਨਹੀਂ, ਬਚ ਗਈ ਜੀ।
ਹੈ
ਨਹੀਂ ਜੀ।
ਮਾਰੀ ਜੰਮਿਆ ਜੀ ਉਹ ਮਿੱਠੂ ਵੀਰੇ ਦੀ
ਹਾਂਜੀ, ਐਨ ਜੰਮਿਆ ਜੀ।
ਹੈ।
ਮੈਂ ਨਾ ਗਈ ਨਿਕਲ ਕੇ।
ਇਹ ਬਹਿਣਾ ਨੇ ਗਾਹ ਪਾਇਆ ਵਾ ਆਹ ਰਸਤਾ ਜਾ, ਉਹ ਦੇਖ ਕਣਕ ਚ
ਹਾਂਜੀ,
ਹਨਾ। ਆ ਟੂ ਫੋਰਟੀ ਨੇ ਮਾਰਤਾ ਜਿਹੜੀ ਆਪਾਂ ਪਹਿਲਾਂ ਕਰੀ ਤੀ, ਦੇਖ ਲੈ।
ਜਿਹੜਾ ਬਰੀ ਛੋਟੇ ਛੋਟੇ ਜਿਹੇ ਚੌੜੇ ਪੱਤੇ ਵਾਲਾ ਕਹਿੰਦੇ ਸੀ।
ਹੂੰ ਹੁਣ ਜੇ ਹੁਣ ਹੋਣੀ ਨਹੀਂ ਤੀ, ਦੇਖ ਲੈ ਇਹ ਕਿੰਨਾ ਗਿੱਲਾ ਖੇਤ ਲੈ। ਹਲੇ ਇਹਨੂੰ ਪੰਜ ਚਾਰ ਦਿਨ ਲੰਘ ਜਾਣੇ, ਕਿਉਂਕਿ ਧੁੱਪਾਂ ਨਿਕਲਦੀ ਨਹੀਂ, ਖੇਤ ਬੱਤ ਨਹੀਂ ਆਉਂਦਾ। ਇਹ ਪਹਿਲਾਂ ਕਰਤੀ ਵਧੀਆ ਰਿਹਾ, ਇੰਨੇ 'ਚ ਸਾਰਾ ਹੀ ਕੱਖ ਮਰ ਗਿਆ। ਹੁਣ ਉੱਪਰ ਤੇ ਰੇਹ ਪਾ ਦਾਂਗੇ। ਉਹ ਪਰਲੀ ਨੂੰ ਉਧਰੋਂ ਬੜੇ 'ਚ ਕਰਨੀ ਪਈ ਆ, ਥੋੜਾ ਜਿਹਾ ਕਣਕ ਦੇ ਉੱਪਰ ਅਸਰ ਕਰਦੀ ਆ। ਇਹਦਾ ਮੈਂ ਦੇਖਿਆ ਵੀ ਪਾਣੀ ਤੇ ਪਹਿਲਾਂ ਕਰ ਦੋ ਤੀਹ ਪੈਂਤੀ ਦਿਨ ਦੇ ਵਿੱਚ ਵਿੱਚ, ਮਤਲਬ ਜਦ ਜਦ ਵੀ ਪਾਣੀ ਲਾਉਣਾ, ਜੇ ਤੀਹ ਪੈਂਤੀ ਦਿਨ ਦੀ ਨੂੰ ਲਾਉਣਾ ਕਰ ਦੋ। ਹਾਂ, ਜੇ ਵੀਹ ਦਿਨ ਦੀ ਨੂੰ ਪਾਣੀ ਲਾਇਆ ਫਿਰ ਬੇਸ਼ੱਕ ਪਾਣੀ ਲਾ ਕੇ ਕਰ ਲਓ, ਕਿਉਂਕਿ ਜੇ ਵੀਹ ਦਿਨ ਦੀ ਲਾਇਆ ਤੀਹ ਪੈਂਤੀ ਦਿਨ ਚ ਬੱਤ ਆਈ ਜਾਂਦਾ ਏ। ਇਹਨੂੰ ਪਾਣੀ ਆਪਾਂ ਲੇਟ ਹੋ ਗਏ ਤੇ ਆਪਣੀ ਪੱਚੀ ਛੱਬੀ ਦਿਨ ਦੀ ਹੋ ਗਈ ਸੀ ਇਹ।
ਹਾਂਜੀ।
ਪਰ ਮੈਂ ਦੇਖਿਆ ਵੀ ਪਹਿਲਾਂ ਵਧੀਆ ਕਰਿਆ, ਰਿਜ਼ਲਟ ਆ ਗਿਆ ਹੈ ਨਾ, ਐਂ ਚੱਕਤਾ ਸਾਰਾ ਹੀ। ਹੁਣ ਆਇਆ ਵੀ ਇਹ ਤਾਂ ਨਹੀਂ ਹੋਊਗਾ, ਉਹਦੇ ਚ ਖਾਸਾ ਹੋ ਗਿਆ ਤਾਂ ਹਲੇ।
ਚਲੀਏ ਫਿਰ ਹੁਣ?
ਹਾਂਜੀ ਚਲੋ।
ਦੇਖੀਏ ਜਾ ਕੇ। ਚੱਲ ਬੈਠ ਉੱਪਰ ਰੇੜੀ ਦੇ, ਤੈਨੂੰ ਗੇਰਾਂ ਪੈਣਾ ਤਾਂ ਉੱਪਰ ਤੇ ਪੁੱਠਾ ਕਰਕੇ।
ਹੋਰ ਜੀ।
ਓ ਮੈਂ ਜੇ ਲੋਲਾ ਮਾਰਿਆ ਦੇਖ ਲਾ, ਉਹ ਮਾਰਨਾ ਭਗਾ ਕੇ।
ਨਹੀਂ ਕਰਦਾ ਜੀ। ਕੋਈ ਨਹੀਂ।
ਬਹਿ ਜਾ ਚੱਲ। ਮਿੱਠੂ ਭਲਵਾਨ, ਹੋਰ ਬਾਈ ਠੀਕ ਆ?
ਠੀਕ ਹੂੰ
ਚਾਹ ਲੈ ਕੇ ਆਇਆ ਇਹਨੂੰ। ਇਹ ਤਾਂ ਚਾਹ ਪੀਂਦਾ ਨਹੀਂ ਆ, ਆ ਪੀਂਦਾ ਜਿਹੜਾ ਕੋਲ ਪਈ ਆ ਇਹਦੇ।
ਪਤਾ ਹੂੰ ਪਾਣੀ ਵਾਲੀ ਆ।
ਪਾਣੀ ਤਾਂ ਦੇ ਕਿਹੜੀ ਚੀਜ਼ ਚ ਪੀਂਦੇ ਆ ਇਹ। ਐ ਮਿੱਠੂ ਕੱਲਾ ਹੀ ਲੱਗਿਆ ਵਾ, ਇਹੀ ਸਵਾ ਲੱਖ ਨਾਲ ਰਲ ਗਿਆ ਹੁਣ। ਕਦ ਰਲਿਆ?
ਅੱਜ
ਅੱਜ ਪਹਿਲੇ ਦਿਨ ਏ। ਆ ਤੇਰੇ ਠਾਲਤੀ ਨੇਰੀ ਫੇ ਪਹਿਲੇ ਦਿਨ ਏ। ਵੱਢ ਕੇ ਸੜਦੇ ਬਾਅਦ ਆਈ ਬਹੁਤ ਆ।
ਆ ਦੋ ਲਾਈਨਾਂ ਵੜਦੇ ਆ, ਵੜਦੇ ਸਾਲੇ ਨੂੰ ਅੱਜ ਕੱਲ ਨੂੰ ਆਉਂਦਾ ਹੀ ਬਸ ਕਰ ਦਵੇ ਜਿਹੜੇ ਬਾਰਾਂ ਇੱਕ ਵਜੇ ਤੱਕ ਪਰਚੀ।
ਦੇਖ ਲੈ, ਤਿੰਨ ਤਿੰਨ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਭਰੀਆਂ ਘੜਤੀਆਂ ਇਹਨੇ।
ਉਹਨੂੰ ਪਤਾ ਨਹੀਂ ਵੀ ਆ ਗਏ ਆ।
पूरा सारा भर दिया उधर से सारा दिया।
ਇੰਨਾ ਵੜਤਾ ਉਦੋਂ ਮੈਂ ਉਹ ਰੱਖਿਆ ਤਾਂ ਵਿਚਾਰੇ ਤੇ ਕੁਝ ਨਹੀਂ ਹੋਇਆ।
ਲੈ ਚਾਹ ਪੀ ਲੈ, ਗਲਾਸ ਹੋਰ ਆ ਇੱਕ ਸੱਚਾ ਪੀ ਲੈ।
ਚਾਹ ਕਾਨੂੰ ਮੈਂ ਪੀ ਕੇ ਆਇਆ ਕਰਾਂ। ਲੈ
शाम तक ले छिलना रहता तो पचास पर ही छिल दे।
ਆ ਬੂਟੇ ਵੇ ਵਧੀਆ ਚੱਲੇ ਆ ਯਾਰ।
ਚੱਲੇ ਤਾਂ ਵਧੀਆ।
ਤੇ ਹੋਰ ਤੈਨੂੰ ਹੁਣ ਕਿਆ ਚਾਹੀਦਾ ਇਹ? ਹੁਣ ਕਹਿੰਦੇ ਇੱਕ ਸਾਲ 'ਚ ਓਵਰ ਤੇ ਕਰ ਦੂੰਗਾ। ਵੇਖਦਾ ਮਿੱਠੂ ਪਰਲੇ ਬੂਟਿਆਂ ਦੀ ਰੀਸ ਕਰਦਾ ਇਹ, ਉੱਥੇ ਬੂਟੇ ਕਦੇ ਲੱਗੇ ਨਹੀਂ ਹੈਗੇ। ਲੈ ਦੇ ਕਿੰਨੀ ਚਾਹ ਪਾਉਂਦਾ।
ਉਹ ਮੈਂ ਹੁਣ ਫਾਲਤੂ ਦੀ ਚਾਹ ਫਾਲਤੂ ਲੈ ਆਉਣਾ ਹੁੰਦਾ ਮੈਂ ਖੇਤ ਨੂੰ।
ਦੂਏ ਨੂੰ ਬੁਲਾਤੀ
ਹੋਰ ਇਹਨਾਂ ਨੂੰ ਲੈ ਉਹਨੂੰ ਜੋ ਆਏ ਜਿਹੜਾ ਉਰੇ ਆ ਉਹਨੂੰ ਮਿਲਣੀ ਹੈ।
ਹੈ, ਉਹਨੂੰ ਪਿਲਾ ਦੇਣੀ ਦੀ ਯਾਰ, ਬਹੁਤ ਰੌਲਾ ਪਾਉਂਦੇ ਉਦਣ। ਉਦਣ ਮੇਰੇ ਕੋਲ ਗਿਆ ਸਾਜਰੀ ਘਰਾਂ, ਕਹਿੰਦਾ ਲਾਂਗਰੀ ਨੇ ਚਾਹ ਮੰਗਾਈ ਆ।
ਨਹੀਂ ਹੂੰ ਹਾਂ
ਹਾਏ ਬਾਅਦ ਚ ਦੋਏ ਲੜ ਪਏ।
वही भेजा था
ਹੂੰ
ਲਾਂਗਰੀ ਕਹਿੰਦਾ ਮੈਂ ਤਾਂ ਮੰਗਾਈ ਨਹੀਂ, ਇਹੀ ਲੈ ਕੇ ਆਇਆ ਕਹਿੰਦਾ।
वही भेजा था चाय ले आओ।
ਦੋਏ ਮੁੱਕਰ ਗਏ।
ਆ ਲਾਂਗਰੀ ਆ ਉਹ ਕੱਪੜੇ ਦੇ ਦਿੱਤੇ ਤੇ ਉਹਨੂੰ।
ਹੂੰ ਲਾਂਗਰੀ ਆ ਲਾਂਗਰੀ। ਚੱਲ ਹੁਣ ਤਾਂ ਉੱਥੇ ਭੀੜ ਹੈ ਉਹ ਨਹੀਂ, ਚਾਲੀ ਟਰਾਲੀਆਂ ਖੜਾ ਬਾਰ ਹੁਣ ਇੰਨੇ।
ਖਾਲੀ ਆ।
खाली है।
ਹਾਂ
अब की बार अगाता मुक जाएगा ना।
ਕੱਲ ਨੂੰ ਆ ਸਵਾ ਕਰਕੇ ਲੇਬਰ ਵੀ ਨਹੀਂ ਆ ਸਵਾ ਕਰਕੇ ਵੀ ਆ ਲੰਬੜਦਾਰ
ਮੁੱਕਦਾ ਨਹੀਂ, ਲੇਬਰ ਨਹੀਂ ਹੈਗੀ, ਗੰਨਾ ਨਹੀਂ ਜਾ ਰਿਹਾ। ਲੇ ਗੰਨਾ ਨਹੀਂ ਨਾ ਜਾ ਰਿਹਾ ਲੇਬਰ ਕਰਕੇ, ਮੁੱਕਣੇ ਵਾਲਾ ਕੰਮ ਥੋੜੋ ਆ।
ਆ ਜਿਹੜੀ ਹੁਣ ਸ਼ਹੀਦੀ ਸ਼ਹੀਦੀ ਉਹ ਨਹੀਂ ਹੈਗਾ ਚਮਕੌਰ ਸਾਹਿਬ
ਹੂੰ ਬਾਈ ਲੇਬਰ ਹੀ ਨਹੀਂ ਹੈਗੀ, ਜਾਣਾ ਦਾ ਤਾਂ ਚੱਕਰ ਆ ਨਾ।
ਜੱਸਾ ਸਵੇਰੋਂ ਗਿਆ।
ਹੁਣ ਆਪਣੇ ਪਰਚੀ ਦੇਖ ਲੈ ਆਪਣੇ ਕੋਲੇ ਕਿੰਨੀਆਂ ਪਈਆਂ ਉਰੇ।
ਹਾਂ
ਫਿਰ ਨਾਲੇ ਆਪਣੇ ਪਿੰਡ ਚਾਰ ਪਾਰਟੀਆਂ ਤਿੰਨ, ਤਾਂ ਵੀ ਇੰਨੀ ਲੇਬਰ ਉਹ ਆ।
अभी काम का चाल नहीं बना है हम लोग का।
ਹਾਂ ਕੰਮ ਦਾ ਚਾਲ ਨਹੀਂ ਬਣਿਆ।
जैसे चौदह बंदा है ना, दो तो दो सौ कुंटल का गन्ना है रोज का।
ਹੂੰ ਚੌਦਾਂ ਬੰਦੇ ਦੋ ਸੌ ਅੱਗੇ ਤੁਸੀਂ ਰੋਜ਼ ਘਟਦੇ ਐ, ਕੀ ਪਤਾ ਨਹੀਂ ਕਿਆ ਗੱਲ ਆ, ਨਟ ਬੋਲਟ ਢਿੱਲੇ ਆ ਤੁਹਾਡੇ।
क्या बता,
ਦਾਰੂ ਬਥੇਰੀ ਸਾਲੇ ਪੀ ਜਾਂਦੇ ਸ਼ਾਮ ਨੂੰ ਚੱਲ।
ਖਰੇ ਤਾਂ ਠੰਡ ਖੇਤੀ ਪੈਣ ਲੱਗ ਗਈ।
ਉਦਣ ਜਿੱਦਣ ਮੇਰੇ ਤੇ ਪੈਸੇ ਲਏ ਆ, ਜਿੱਦਣ ਜਿੱਦਣ ਮੈਂ ਪੈਸੇ ਦਿੱਤੇ ਆ, ਕਹਿੰਦਾ ਪੰਜ ਹਜ਼ਾਰ ਦੇ ਮੈਂ ਕਿਹਾ ਲੈ ਜਾ, ਚੱਲ ਦੇ ਦਿੱਤਾ ਮੈਂ।
दिमाग से नहीं ना काम करता है। टाइम है नहीं, टाइम है गन्ना नहीं ना छिलता है।
ਸ਼ਾਮ ਨੂੰ ਟੀਟੀ ਸਾਰੇ ਕਹਿੰਦੇ ਦਾਤ ਲਿਆਉਣੇ ਆ, ਦਾਤ ਸਾਲੇ ਕਿਹੜੇ ਲਿਆਂਦੇ ਹੋਣੇ, ਇੱਕ ਦੋ ਦਾਤ ਲਿਆਏ ਹੋਣੇ ਆ। ਸ਼ਾਮ ਨੂੰ ਟੀਟੀ
ਚੱਲੀ ਜਾਂਦਾ। ਵਿੱਚ ਸੂਰ ਨੇ ਤਾਂ ਨਹੀਂ ਗਾਹ ਪਾਇਆ ਵਾ?
अब चलेगा काम, अब चलेगा, अब दिमाग से चलेगा।
ਸੂਰ ਤਾਂ ਨਹੀਂ ਆਇਆ ਆਪਣੇ,
ਹੂੰ ਸੂ ਨਾ ਕੰਮ ਤਾਂ ਚੱਲ ਪੈਣਾ ਹੁਣ।
अब चलेगा काम।
ਸੂਰ ਤਾਂ ਨਹੀਂ ਹੈਗਾ ਵਿੱਚ
नहीं
ਸਾਡੇ ਉੱਧਰ ਹੈਗਾ ਜੀ।
ਤੁਹਾਡਾ ਗੰਨਾ ਮਿੱਠਾ ਹੈ ਨਾ ਫਿਰ ਉਹ
हैगा अभी है।
ਆ ਉਹ ਨਹੀਂ ਹੈਗਾ ਊਂ ਪੈੜਾ ਬਸ ਸੂਰ ਸੂਰ ਦਾ ਹੀ ਜ਼ਿਆਦਾ ਚੱਕਰ ਆ ਜਾਂ ਚੂਹੇ ਦਾ। ਇਹ ਚੂਹਾ ਦੇ ਕਿੰਨੀ ਖੱਡ ਆ ਚੂਹੇ ਦੀ, ਇਹ ਤਾਂ ਬਚ ਗਿਆ।
ਉਹ ਖਰਾਬ ਖਰਾਬ ਨਹੀਂ ਕਰਿਆ, ਖੜਾ ਤਾ।
ਉਹ ਖੜਾ ਏ, ਜੇ ਗਿਰਿਆ ਵਾ ਹੁੰਦਾ ਚੂਹੇ ਨੇ।
ਹਾਂ,
जाता का
ਆਹ ਜੱਸੇ ਦਾ ਦੇਖ
ਹਾਂ ਜੱਸੇ ਦੇ ਅਠਾਰਾਂ ਏ,
पूरा खा गया
ਗਿਰਿਆ ਪਿਆ।
ਉਹ ਦੇਖ ਲੈ ਆਰ ਪਾਰ ਸਾਰਾ ਕੁਝ ਦਿਖਦਾ
ना।
ਹਾਂ,
आपके पास चूहा भी बहुत था ना,
ਯਾਰ। ਚੂਹਾ ਹੀ ਬਹੁਤ ਆ, ਪਤਾ ਨਹੀਂ ਕਿੱਥੇ ਤੇ ਆਇਆ ਕਿੱਥੇ ਤੇ ਨਹੀਂ। ਦੇਖ ਲਾ
सीढ़ी के सीढ़ी खा गया, किला का किला खा गया आपकी बात।
ਖਾ ਗਿਆ ਬਾਈ ਕਿੱਲਿਆਂ ਦੇ ਕਿੱਲੇ। ਮੇਰਾ ਦੋ ਵੀਘੇ ਖਾ ਗਿਆ, ਉਹ ਮੇਰਾ ਦੋ ਵੀਘੇ ਚੂਹਾ ਹੀ ਖਾ ਗਿਆ।
हम्म
ਨਹੀਂ ਪਿਛਲੇ ਸਾਲ ਪੌਣੇ ਦੋ ਸੌ ਕੁਇੰਟਲ ਹੋ ਗਿਆ ਤਾਂ ਉੱਥੇ ਤੇ। ਦੇਖ ਲੈ ਚੂਹੇ ਦਾ ਕਮਾਲ ਆ ਇਹ, ਇੱਕ ਖੜੇ ਕਰਕੇ ਬਚ ਗਿਆ। ਹੁਣ ਕਿੰਨਾ ਕੁ ਲਪੇਟਣਾ ਇਹ
ਤਿੰਨ ਕਿਆਰੇ, ਦੋ ਤਿੰਨ ਕਿਆਰੇ ਲੱਗ ਜਾਣੇ, ਤਿੰਨ ਕਿਆਰੇ ਹੋਰ, ਇੱਕ- ਦੋ ਤਾਂ ਹੈ ਹੀ ਲਾ ਦੇਣੇ, ਇੱਕ ਕਿਆਰਾ ਹੋਰ।
ਪਾਲੇ ਜਾ ਹੁਣ ਪੌਣੇ ਦੋ ਸੌ ਕੁਇੰਟਲ।
ਲੈ
ਲੈ ਹੱਦ ਆ,
ਤੂੰ ਕਾਹਤੇ ਨਹੀਂ ਲੈ ਗਿਆ ਉਦਣ? ਤੂੰ ਉਦਣ ਕਾਹਤੇ ਨਹੀਂ ਲੈ ਗਿਆ?
ਜਦ ਇੱਕ ਸੌ ਤੀਹ ਤਾਂ
ਇੱਕ ਸੌ ਤੀਹ ਦਾ ਲੈ ਜਾਂਦਾ।
ਮੈਨੂੰ ਬੌਂਡ ਦਾ ਪੰਗਾ ਪੈਂਦਾ ਤਾਂ ਤਾਂ ਹੀ ਤਾਂ ਤੇਤੇ ਬੌਂਡ ਪੂਰਾ ਕਰਾਉਣਾ।
ਮੇਰੇ ਵੀ ਤਾਂ ਬੌਂਡ ਪੂਰਾ ਕਰਨਾ ਮੈਂ ਵੀ ਆਪਣਾ।
ਤੇਰਾ ਤਾਂ ਹੋਏ ਗਿਆ ਨਾ, ਤਿੰਨ ਹੋਰ ਗਿਰਨੀਆਂ ਬਸ।
ਕਿਉਂ ਚਾਰ ਨਾ ਕਿਤੇ ਹੋਣਾ।
ਚਾਰ ਕਾ ਕਾਹਤੇ ਨਹੀਂ ਹੋਣਾ, ਦੇਖ ਚਾਰ ਸੌ ਚਾਲੀ
ਆਹ ਚਾਲੀ ਹੈ।
ਫੇਰ ਹੋ ਜਾਣਾ ਤਾਂ ਤੈਨੂੰ ਹੱਦ ਆ। ਤੇਰਾ ਘਟੂਗਾ ਫੇਰ ਬੈਠੇ ਆ।
ਤੇਰੀ ਪਰਚੀ ਉਹ ਛੱਡ ਦੂੰਗਾ, ਹੋਰ ਫਾਲਤੂ ਹੈ ਕਿ ਨਹੀਂ ਵੀ?
ਲੈ ਦੱਸ, ਇੱਕ ਗੇੜੇ 'ਚ ਨਹੀਂ ਵੱਧ ਲਿਜਾ ਸਕਦਾ, ਫਾਲਤੂ ਪਰਚੀ ਗਿਰੂੰਗਾ ਮਿੱਠੂ ਇਹ।
ਠੀਕ ਨਹੀਂ ਵੀ ਪਰਚੀ ਗੇਰ ਦੂੰਗਾ।
भाई अपना दोनों बंदा का सलाह है, मैं बीच में बोल नहीं सकता।
ਤੈਂ ਤਾਂ ਕਾਹਨੂੰ ਬੋਲਣਾ ਚੱਲ।
ਆਹੋ, ਪਰਚੀ ਉਹ ਲੈ ਕੇ ਹੀ ਛੱਡ ਦੂੰਗਾ ਇੱਕ ਅਲੱਗ।
ਉਹ ਤਾਂ ਮੈਂ ਗਰਾਈ ਲੈਣੀ ਦੇਤੇ ਨਹੀਂ, ਕੋਈ ਹੋਰ ਗੇਰੂ ਜਿਹੜਾ ਬੌਂਡ ਘਟੂਗਾ ਜੇ।
ਮੇਰੇ ਕੋ ਫਾਲਤੂ ਹੈ ਗੰਨਾ,
ਤਾਂ ਹੀ ਤਾਂ ਤੈਨੂੰ ਕਹਿੰਦਾ ਸੀ ਪਾਲੇ ਜਾਂ ਨਵੇੜ ਪਰਾਂ ਇਹਨੂੰ, ਪੈਸੇ ਆ ਜਾਣੇ ਨਾਲੇ ਤੇਰੇ।
ਮੇਰੇ ਕੋ ਤਾਂ ਆਉਣੇ ਨਹੀਂ ਤੇਰੇ ਕੋਲ।
ਤੇਰੇ ਕੋਲੇ ਹੋਣੇ, ਮੈਂ ਤੇਰੇ ਦੇਣੇ ਨਹੀਂ।
पांच पर्ची है तो चार पर्ची जा सकता है तो हो जाएगा ना।
ਹਾਂ ਹੂੰ ਹੂੰ
ਹਾਂ, ਪਰਚੀ ਹੈ
दो पर दो सौ कुंटल तो आराम से उसमें है,
ਪੰਜ ਪਰਚੀਆਂ ਚੋਂ ਚਾਰ ਜਾਣੀਆਂ,
और तीन सौ कुंटल में तो उसमें तो है आराम से, मतलब मोटा मोटी लगाते हैं।
ਤਿੰਨ ਸੌ ਦੇ ਉੱਪਰ ਹੈ ਯਾਰ। ਹੂੰ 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 ਹੂੰ
पाँच सौ कुंटल है, सौ कुंटल इधर नाम पर सिर दीजिएगा।
ਛੱਡ ਦੂੰਗਾ ਇਹਨੂੰ ਪਰਚੀ
ਨਾ ਨਾ ਉਹ ਬਾਅਦ ਚ ਤਾਂ ਸਿੱਟੇ ਹੋ ਜਾਣੀ। ਮੈਂ ਤਾਂ ਹੁਣ ਇਹਨੂੰ ਹੱਦ ਆ ਵੀ ਹੁਣ ਖੁੱਲਾ ਇੰਨੇ ਖਬਰੇ ਕਿਦਣ ਬੰਦ ਕਰ ਦੇਣਾ ਉਹਨਾਂ ਨੇ।
हम्म
ਉਦੋਂ ਇੱਕ ਸੌ ਤੀਹ ਲੈਂਦੇ ਤੇ ਹੁਣ ਖੁੱਲਾ ਹੀ ਕਰਤਾ ਜਾਂ ਗੰਨਾ ਨਹੀਂ ਜਾ ਰਿਹਾ।
ਹੈ ਉਹਨੂੰ ਗੰਨਾ।
ना लगाता पैसा आ जाएगा, मारिए भगा।
ਪੈਸਾ ਤਾਂ ਆ ਗਿਆ ਮੇਰਾ, ਉਹ ਤਾਂ ਇਹਦੇ ਕੋਲ, ਇਹਦੇ ਵਾਲਾ ਇਹਨੇ ਸਿੱਟੀ ਨਹੀਂ ਮੇਰੀ ਪਰਚੀ।
ਪੈਸੇ ਤਾਂ ਆ ਜਾਣੇ ਕੱਲ ਨੂੰ।
ਮੇਰੇ ਆ ਜਾਣੇ, ਇਹ ਇਹ ਪੈਸੇ ਇਹਦੇ ਕੋਲ ਜਾਣੇ ਆ।
हम्म।
ਚੱਲ ਦੇਖਦੇ ਆ। ਆਜਾ ਪੰਚਾਇਤ 'ਚ ਤੂੰ ਵੀ ਹਾਜ਼ਰ ਹੋ ਜਾ। ਉਹ ਪ੍ਰਧਾਨ ਜੀ ਪੈਣੀ ਪੰਚਾਇਤ ਚੱਲਦੀ ਆ ਤੇ ਜੱਸੇ ਉੱਪਰ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦਵਾਂ ਸਾਰਿਆਂ ਨੂੰ, ਮੇਰੀ ਪਰਚੀ ਘੱਟ ਹੋ ਜਾਵੇ।
ਹਾਂ ਉਹੀ ਤਾਂ ਚੱਕਰ ਚੱਲਦਾ ਜੱਸੇ ਪਰ ਆ ਦੇ ਕੇ ਜੱਸਾ ਫੜਿਆ ਵਾ।
ਜੱਸੇ ਨੂੰ ਬੁਲਾ, ਸਤਿ ਸ੍ਰੀ ਅਕਾਲ ਇਹਨੇ ਕਢਾਉਣੀ ਤੇਰੀ ਪਰਚੀ।
ਹਾਂ, ਮੇਰੇ ਮਗਰ ਪਾ ਸਭ
ਮੈਂ ਸਰ
ਹਾਂ, ਇਹ ਆ,
ਨੂੰ।
ਹੈ ਤਾਂ
ਇਹੀ ਗੌਰ ਕਰਦਾ ਇਹਦੇ ਕੋਲ ਆ।
ਐਤਕੀ ਇਹਦੇ ਕੋਲ ਹਿਸਾਬ ਕਿਤਾਬ ਸਾਰਾ।
ਤੇ ਪਹਿਲੇ ਇਹਨੂੰ ਕਹਿ ਦਿੰਦੇ ਸਾਡੀ ਵੀ ਚੱਲ ਲਿਹਾਜ਼ ਰੱਖ
ਅੱਗੇ ਮੇਰੇ ਕੋਲ ਹੁੰਦਾ, ਐਤਕੀ ਮੈਂ ਭੱਜ ਗਿਆ, ਮੈਂ ਨਹੀਂ ਗਿਆ ਇੱਕ ਵੀ ਦਿਨ।
ਸਾਡੀ।
ਤੇਰੇ ਤੇਰੀ ਵੀ ਨਹੀਂ ਰੱਖਦਾ।
ਨਾ ਮੇਰੀ ਤਾਂ ਰੱਖਦਾ, ਰਿਸ਼ਤੇਦਾਰ ਆ ਮੇਰਾ ਤਾਂ, ਮੈਂ ਤਾਂ ਧੱਕੇ ਨਾਲ ਵੀ ਲਿਆਉਂਗਾ।
ਹਾਂ ਬਸ, ਹਾਂ ਬਸ ਫਿਰ
ਬਾਬਾ, ਅਸੀਂ ਤੈਨੂੰ ਕਹਿ ਦੇਣਾ,
ਅਸੀਂ ਤੈਨੂੰ ਫੜਨਾ।
ਤੈਨੂੰ ਕਹਿ ਦੇਣਾ।
ਹਾਂ ਹਾਂ,
ਅਸੀਂ ਤੈਨੂੰ ਫੜਨਾ ਹੁਣ।
ਮੈਂ ਤਾਂ ਲਿਹਾਜ਼ ਰੱਖਦਾ ਐ ਤਾਂ ਮੈਂ ਮੰਨਦਾ ਹੀ ਨਹੀਂ।
ਸਾਡੇ ਗੱਲ ਇਹ ਨਹੀਂ ਤੇਰੀ ਕੋਈ ਵੀ ਫਿਰ ਗਾਹਾਂ।
ਸਾਡੀ ਥੋੜੀ ਉਹਦੇ ਨਾਲ ਹੈ ਮੇਰੀ, ਉਹਦੀ ਆਪਣੇ ਨਾਲ ਜੋੜ ਉਹਨੂੰ
ਫਿਰ ਤੂੰ ਧੱਕਾ ਮਾਰ ਦੇ।
ਤੂੰ ਥੋੜੀ ਜਿਹੀ ਗਾਹ ਥੋੜੀ ਜਿਹੀ ਗਾਹ ਲਿਆ ਜਿਹਦੇ ਕਿ ਨਹੀਂ ਭੇਜ ਦੇ।
ਤੁਸੀਂ ਆਪਣਾ ਜੋੜੋ ਨਾ ਉਹਦੇ ਨਾਲ।
ਮੈਂ ਕਰ ਦੇ ਸਮਾਂ ਐ ਤਾਂ ਕਿਆ ਕਹਿਣਾ, ਮੇਰਾ ਰਿਸ਼ਤੇਦਾਰ, ਮੈਂ ਤੁਹਾਡੀਆਂ ਕਢਵਾਉਂਗਾ।
ਲੈ ਲੈ ਲੈ, ਤੁਸੀਂ
ਇਹ ਤਾਂ ਇਹਨੇ ਕਹਿੰਦਾ ਜੀ ਕਿਉਂ ਕਾਲੇ।
ਹਾਂ, ਹੌਸਲਾ ਹੀ ਦੇ ਦੇ।
ਜੋੜੋ ਉਹਦੇ ਨਾਲ ਮਾੜਾ ਜਿਹਾ।
ਉਹ ਕਿਆ ਹੌਸਲਾ ਹੀ ਦੇ ਦੇ,
ਉਹ ਬਥੇਰਾ ਚੌਣਾ ਆ ਗਿਆ, ਸਭ ਦੀਆਂ ਘਾੜ ਹੋ ਜਾਣੀਆਂ ਹੁਣ ਹੁਣ ਨਾ ਚਿੰਤਾ
ਹਾਂ
ਬਹੁਤ ਬੰਦੇ ਬਹੁਤ ਐ, ਉਹ ਪਾਤੀ
ਲਓ। ਨਹੀਂ ਆਹੇ ਵੀ
ਕਿਆ ਹੌਸਲਾ ਹੀ ਦੇ ਦੇ ਪ੍ਰਧਾਨ।
ਹਾਂ ਟਾਈਮ ਜਿਹਾ ਮਾੜਾ ਜਿਹਾ
ਟਾਈਮ ਅੱਗੇ ਪਿੱਛੇ ਹੋ ਜਾਂਦਾ
ਹੂੰ
ਆਹੀ ਮਾੜਾ ਜਿਹਾ ਹੋਣੀ ਆ ਦੋ ਕੁ ਦਿਨ
ਹਾਂ,
ਉਹ ਵੀ ਯਾਰ,
ਤਾਂ
ਇੰਨਾ ਕੁ ਤਾਂ ਉਹ ਕਰਨਾ
ਹਾਂ
ਉਹ ਵੀ ਤਾਂ ਪੰਗਾ, ਉੱਥੇ ਗੰਨਾ ਨਹੀਂ ਜਾ ਰਿਹਾ,
ਹੀ ਪੈਂਦਾ।
ਹੂੰ
ਉਹ ਪਰਚੀਆਂ ਮਾਰੋ ਮਾਰ ਕੱਢੀ ਜਾ ਰਹੇ, ਗੰਨਾ ਜਾ ਨਹੀਂ ਰਿਹਾ।
ਉਹਦਾ ਵਜਨ ਖੋਲਿਆ ਹੋਇਆ ਇਹਦੇ ਕਰਕੇ ਜੀ
ਵਜਨ
ਹਾਂ, ਅਗਲਾ ਦੋ ਸਾਲ ਜਾਂਦਾ, ਇਹ ਵੀ ਪੰਗਾ।
ਤਾਂ ਹੁਣ ਸੌ ਕਾਲਾ ਕਹਿੰਦਾ ਮੇਰਾ ਹੋਰ ਘੱਟ ਆਹ ਚੀਜ਼ ਆ।
ਹੂੰ
ਪੰਜ ਸੱਤ ਦਿਨ ਦੀ ਔਖੀ ਆ, ਇਹ ਇਹਨਾਂ ਨੇ ਮਿੱਤਾਂ ਕਰਨੀਆਂ ਗੰਨਾ ਕਰ
ਪਿਛਲੇ ਸਾਲ ਇਕੱਤੀ ਤਰੀਕ ਤੱਕ ਚੱਲੀ ਗਈ ਇਹੀ ਕੁਛ, ਇਕੱਤੀ ਤਰੀਕ ਨੂੰ ਬੰਦ ਹੋਇਆ ਤਾਂ ਐਤਕੀ ਦੇਖਦੇ ਆ
ਆਪਦਾ ਘੱਟ ਹੋ ਜਾਣਾ। ਐਤਕੀ ਤਾਂ ਗੰਨਾ ਆਪਣੇ ਏਰੀਆ 'ਚ ਹੈ ਵੀ ਨਹੀਂ ਇੰਨਾ ਫੇਰ
ਹੈ ਉਹ ਨਹੀਂ, ਗੰਨਾ ਹੀ ਨਹੀਂ,
ਗੰਨਾ ਗੰਨਾ ਜਾ ਹੀ ਨਹੀਂ ਰਿਹਾ ਉੱਥੇ।
ਉਦਣ ਸਰਵੇਅਰ ਆ ਕੇ ਮੇਰੇ ਕੋਲ ਉੱਥੇ ਮਨਸੂਬੇ ਮਿਲ ਗਿਆ,
ਇੱਕ ਤਾਂ ਜੱਸੇ
ਹੂੰ
ਕਹਿੰਦਾ ਯਾਰ ਪਰਚੀ ਪਰਚੀ ਕਰੀ ਜਾਂਦੇ, ਗੰਨਾ ਤਾਂ ਦਿਖਦਾ ਨਹੀਂ ਕਿਤੇ ਉਰੇ।
ਅਸਲ ਇੱਕ ਗੱਲ ਹੈ, ਗੰਨਾ ਹੈ ਵੀ ਘੱਟ ਆ, ਹਲੇ ਮੁੱਢਾ ਚੱਲਦਾ।
ਹਾਂ,
ਉਹ ਮੋਢਾ ਵੀ ਨਿਕਾਲ ਵੀ ਨਹੀਂ ਗੰਨੇ ਦਾ।
ਹਾਂ, ਮੁੱਢੇ 'ਚ ਪਰਚੀ ਵੀ ਕਿਤੇ ਹੀ ਹੁੰਦੀ ਜਾ ਕੇ।
ਹਾਂ ਆਹ ਤਾਂ ਫਿਰ ਹੈਗਾ ਹੀ ਉਹੀ ਤਾਂ
ਉਹ ਝਾੜ ਵੀ ਨਹੀਂ ਹੈਗਾ ਜਿਹੜਾ ਜਿਹੜਾ ਮਾੜਾ ਉਹਦਾ ਦੋ ਸੌ ਵੀ ਮਸੋਂ ਨਿਕਲਦਾ।
ਮਾੜੇ ਗੰਨੇ ਦਾ ਫਰਕ ਆ, ਮੂਢਾ ਥੋੜਾ ਜਿਹਾ ਮਾੜਾ ਰਹਿ ਗਿਆ ਐਤਕੀ।
ਆਹੀ ਚੀਜ਼ ਆ।
ਨਹੀਂ ਭੋਲੂ, ਉਦਾਂ ਗੱਲ ਕਰਦੇ ਵੀ ਹਲੇ ਵੀ ਚੱਲਦਾ ਮੁੱਢਾ, ਜਿਹਦਾ ਬੀਜਣ ਚੱਲਣਾ ਉਦੋਂ ਫੰਦ ਪੈਣਾ।
ਹਾਂ, ਥੋੜਾ ਜਿਹਾ ਲੇਟ ਵੀ ਘੱਟ ਹੁੰਦਾ ਇਹਨਾਂ ਤੇ,
ਹੂੰ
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 ਜਾਂ ਹੁਣ ਦੂਰ ਪਰਚੀ ਹੋਣੀ ਆ, ਫਿਰ ਫਰਕ ਤਾਂ ਪੈ ਜਾਂਦਾ।
ਨਿਗਾਹ ਹੁਣ ਝਾੜ ਵੀ ਫਰਕ ਹੈਗਾ।
ਅੱਗੇ ਦੇਖਿਆ ਨਹੀਂ ਰੌਲਾ ਪਾਉਂਦੇ ਹੁੰਦੇ ਆ,
ਵਜਨ ਨਹੀਂ ਦਿੰਦਾ, ਬੀਜਣ ਦਾ ਵਜਨ ਦੁੱਗਣਾ ਹੋ ਜਾਂਦਾ ਸਾਲਾ।
ਹੂੰ
ਆ ਭਰੀ ਜਾ ਕੇ ਦੇਖਾ ਲਾ ਕੇ ਪੰਜਾਹ
ਅੱਗੇ ਰੌਲਾ ਪਾਉਂਦੇ ਹੁੰਦੇ ਪਰਚੀ ਪਰਚੀ, ਐਤਕੀ
ਹਾਂ ਹਾਂ,
ਕਿਲੋ ਦੀ ਭਰੀ।
ਦੇਖ ਲਾ ਵੀ
ਐ ਨਹੀਂ ਮਹਾ ਗੱਲਬਾਤ।
ਦੂਆ ਜਿਹੜਾ ਮੁੰਡਾ ਉਹ ਜੈਸੇ ਉਹ
ਐਤਕੀ ਪਰਚੀ ਨਹੀਂ ਹੈਗੀ, ਐਤਕੀ ਪਰਚੀ ਨਹੀਂ ਹੈਗੀ ਇਹਨਾਂ, ਸੌਰੀ ਪਰਚੀਆਂ ਅੱਗੇ ਪਰਚੀਆਂ ਨਹੀਂ ਹੁੰਦੀਆਂ, ਕਹੀ ਜਾਂਦੇ ਪਰਚੀ ਲਿਆਓ ਜੀ, ਪਰਚੀ ਲਿਆਓ, ਅਸੀਂ ਵਿਹਲੇ ਬੈਠੇ ਹਾਂ।
ਮਿੰਤਾ ਕਰਦੇ ਮਿੰਤਾ ਕਰਦੇ ਬਾਈ, ਮੈਨੂੰ ਪਰਚੀ ਦੇ ਦੀ ਯਾਰ, ਮੈਂ ਕੱਢ ਦੂੰ।
ਬੱਤੀ ਸੌ ਤੱਕ ਸਪਲਾਈ ਨਿਕਲ ਗਈ,
ਪਿਛਲੀ ਵਾਰੀ ਨਾ
ਹੈ।
ਬੱਤੀ ਸੌ ਤੱਕ ਨਿਕਲਣੀ ਸਪਲਾਈ,
ਹੂੰ ਹਾਂ ਬਾਰਾਂ
ਲੋਕ
ਫੇਰ ਪਰਚੀ ਜਿਹੜੀ ਹਾਲੇ ਬਾਰਾਂ ਤੇਰਾਂ ਸੌ ਪੱਚੀ ਸਾਰੀ।
ਬਾਰਾਂ ਸੌ ਪੁੱਜੀ ਆ, ਤੇਰਾਂ ਸੌ ਪੁੱਜੀ।
ਐ ਜੈਸੇ ਲੋਕ ਤਾਂ ਟਾਲਾਂ ਪਰ ਸਿੱਟਣ ਲੱਗ ਗਏ ਇੱਕਣੇ ਹੀ, ਸਮਝ ਗਿਆ,
ਹਾਂ,
ਪਿਛਲੀ ਵਾਰੀ ਕਿਆ ਹੋਇਆ, ਪਰਚੀ ਨਿਕਲਦੀ ਨਹੀਂ ਤੀ ਉੱਥੇ ਤੇ।
ਰੇਟ ਹੋਏ ਨਾਲੇ ਫਿਰ
ਰੇਟ ਨਾਲੇ।
ਹੈ ਬਾਈ, ਪਿਛਲੀ ਵਾਰੀ ਪਰਚੀ ਨਿਕਲਣੀ ਪਹਿਲਾਂ ਬੈਠੇ ਹੁੰਦੇ ਤੇ ਯਾਰ ਮੈਨੂੰ ਦੇ ਦੇ, ਮੈਂ ਗੇੜਾ ਲਾਇਆ ਹੁੰਦਾ, ਮੈਂ ਲਾਇਆ ਹੁੰਦਾ। ਆਹ ਹਾਲ ਤੇ ਪਿਛਲੀ ਵਾਰੀ ਦੇਖ ਲੈ, ਐਸੋਂ ਕੋਈ ਪਰਚੀ ਲੈ ਨਹੀਂ ਰਿਹਾ, ਕਹਿੰਦਾ ਲੈ ਆਪਣੇ ਕੋਲੇ ਥੱਬਾ ਪਿਆ ਯਾਰ।
ਹੂੰ ਹੂੰ
ਪਿਛਲੇ ਸਾਲ ਆਪਾਂ ਨੇ ਕਰੀਆਂ ਨਹੀਂ ਹੈਗੀਆਂ ਅਦਲਾ ਬਦਲੀ, ਫੇਰ
ਹਾਂ, ਬਹੁਤ ਕਰੀਆਂ ਫੇਰ।
ਭੋਲੂ ਸੇਵਾ ਪਾਣੀ ਤਾਂ ਨਹੀਂ ਕਰਦਾ ਪਈ ਆ ਕਿਆ ਕਰ
ਆਹੀ ਤਾਂ ਚੱਕਰ ਆ, ਇਹਦਾ ਹੀ ਇਹਦਾ ਹੀ ਕਮਾਲ ਆ ਯਾਰ, ਤਾਂ ਹੀ ਤਾਂ ਪਰਚੀ ਘੜ ਰਹੇ ਆ,
ਇਹ ਤਾਂ ਕਰਨੀ ਉਹਦਾ ਕਰਨੀ ਓ ਪੈਣੀ ਆ। ਆ ਦੇਖ ਤਾਂ ਲਿਆ ਕੇ ਭਾਈ ਭਾਈ ਇਹ ਕਿੱਕਣਾ ਨਹੀਂ
ਕਿਆ ਇਹ ਸੰਗਤ ਨਾ ਕਿਹੜੀ ਇਹ?
ਕਿਆ ਗੱਲ ਹੈ ਰਹੇ
ਜਾਉਂਗੇ
ਮੈਂ ਤਾਂ ਨਹੀਂ ਹੱਥ ਲਾਉਂਦਾ ਹੈਗਾ।
ਨਾ ਪੈਸੇ ਦੇ ਸਕਦਾ ਤੂੰ,
ਹੱਥ ਨਹੀਂ ਲਾਉਂਦਾ ਉਹ। ਨਹੀਂ,
ਇਹਨੇ ਕਹਿੰਦਾ ਫੌਜੀ ਤੇ ਲਿਆ ਦੇ ਫਲਾਣੇ ਤੇ,
ਮੂੰਹੇ ਲਾਉਂਦਾ, ਮੂੰਹ ਚ ਮੂੰਹ ਲਾਉਂਦਾ, ਹੱਥ ਨਹੀਂ ਲਾਉਂਦਾ।
ਇਹ ਠੰਡੇ ਇਹ ਠੰਡੇ ਚ ਪਾ ਲਿਆਉਂਦਾ। ਉਹਦੇ ਭਈਆ ਕਹੀ ਜਾਵੇ ਸਰਦਾਰ ਜੀ ਠੰਡਾ ਲਿਆ ਦਿਓ, ਮੈਂ ਥੋੜਾ ਸਿਆਲ ਚ ਠੰਡਾ ਪੀ ਕੇ ਮਰਨਾ ਤੈਂ।
ਉਹ ਸਬੂਤ ਪਿਆ ਤੇਰੇ ਸਾਹਮਣੇ।
ਮੈਂ ਵੀ ਤਾਂ ਹੀ ਆ, ਮੈਂ ਹੁਣ ਦੇਖਿਆ ਇੱਧਰ ਨੂੰ।
ਹਾਂ, ਉਹ ਦੇ ਲੈ ਮਿੱਠੂ ਲੱਗਿਆ ਹੋਇਆ,
ਸਾਲਾ ਦੇਖ ਲੈ, ਠੰਡ ਵਿੱਚ ਵੀ ਗੋਲੀ ਵਾਂਗੂ ਫਿਰਦਾ ਉਹ।
ਦੇਖ ਲੈ ਤੇਰੇ ਸਾਹਮਣੇ।
ਇਹਦਾ ਹੀ ਕਮਾਲ ਆ,
ਆ ਦੇਖ ਲੈ ਪੰਜਾਬ
ਹਾਂ,
ਪੰਜਾਬ 'ਚ ਪੰਜਾਬ ਕਮਾਲ ਕਰਦੀ ਆ।
ਜਿਹੜਾ ਇਹ ਦੇ ਗਿਆ ਉਹ ਆਪਣੀ ਪਰਚੀ ਕਢਾ ਗਿਆ।
ਹਾਂ, ਹੁਣ ਤਾਂ ਆਹੀ ਕੰਮ ਚੱਲਦਾ।
ਪੱਕਾ।
ਚੱਲ ਆਪਾਂ ਠੇਕੇ ਤੇ ਲੈ ਕੇ ਚਲੀ ਜਾਂਦੇ ਹਾਂ।
ਨਾਲ ਲੈ ਜੀ ਕੀ ਕੋ ਦੂਏ ਦਿਨ ਕੱਲ ਨੂੰ ਇਹ ਘੜੀ ਹੋਈ ਲਈ।
ਇੱਕ ਦਿਨ ਦੇ ਦੇ ਬਸ, ਦੂਏ ਦਿਨ ਦੇਖੀ ਤੇਰੇ ਜਦੇ ਸਰਦਾਰ ਜੀ ਕੋਈ ਨਾ ਆ ਜਾਂਦੇ ਆ।
ਲੈ
ਉਹ ਜੈਸੇ ਸਰਦਾਰ ਤੇਰੇ ਦੋ ਦਿਨ ਅਟਕ ਕੇ ਆਉਂਗੇ,
ਹਾਂ,
ਹੂੰ
ਪਹਿਲਾਂ ਘੜਦੀ ਹੈ ਕਿਤੇ ਦੀ।
ਤੇਰੇ ਕਿੰਨੀਆਂ ਤੈਂ ਕਿੰਨੀਆਂ ਦਿੱਤੀਆਂ ਇਹ?
ਲੈ,
ਫਿਰ ਅਸੀਂ ਉਹ ਤਾਂ ਵੱਧੇ ਦਊਂਗੇ ਤਾਂ ਹੀ ਪੱਟ ਕੇ ਲੈ ਜਾਣੇ ਤੇਰੇ, ਹੁਣੀ ਲੈ ਜਾਣੇ।
ਹੁਣ ਨਹੀਂ ਜਾਂਦੇ ਹੈਗੇ, ਹੁਣ ਤਾਂ ਘੜ ਕੇ ਹੀ ਜਾਉਂਗੇ।
ਪਰ ਨਹੀਂ ਆਉਂਦਾ ਸਵੇਰ ਨੂੰ ਲੱਦਣੇ।
ਦੋ ਕੁ ਵਜੇ ਕਹਿੰਦੇ।
ਕੁਛ ਨਹੀਂ ਪਤਾ।
ਹੁਣ ਤਾਂ ਘੜ ਕੇ ਜਾਉਂਗੇ। ਹੁਣ ਤਾਂ ਇਹਨੇ ਰਸਤਾ ਸਵਾਰਨ ਵਾਲੇ ਕਹਿੰਦਾ ਹੋਰ ਸਰੋਂ ਵੱਢ ਦਵਾਂ ਮੈਂ, ਬਥੇਰੀ ਵੱਢੀ ਵੀ ਆ।
ਇਹ ਵੜ
ਉਹ ਤਾਂ ਫਿਰਦਾ ਮੈਂ ਕਹਿੰਦਾ ਕਈ ਦਿੰਦਾ ਇਹਨਾਂ ਕੋਲ ਗੋਲੂ।
ਕੌਣ
ਗੋਲੂ ਵੀ ਕਹੀ ਦਿੰਦਾ, ਕਾਲਾ ਵੀ ਕਹੀ ਦਿੰਦਾ ਹੀ ਆ।
ਬਹੁਤ ਦਿਨ ਦੀ ਪਰਚੀ ਆਈ, ਮੇਰੇ ਤੇ ਗਾਲਾਂ ਪੈ ਰਿਹਾ ਫਿਰਦਾ ਹਲੇ।
ਹੂੰ
ਮੈਂ ਤਾਂ ਹੁਣ ਖੈਰ ਕਢਾਉਣੀ ਨਹੀਂ ਹੈਗੀ, ਅੱਜ ਮੈਂ ਜਵਾਬ ਦੇਣਾ ਇਹਨਾਂ ਨੂੰ।
ਹੂੰ
ਹੂੰ
ਮੈਨੂੰ ਲੱਗਦਾ ਮੇਰੀ ਦੂਈ ਵੀ ਆ ਗਈ। ਇਕੱਤੀ ਸੌ ਸਤਾਰਾਂ ਤੇ ਇਕੱਤੀ ਸੌ ਨੱਬੇ ਨਿਕਲੇ,
ਕਢਾ ਲੂੰਗਾ ਦਸ ਤਰੀਕ ਤੱਕ ਕਢਾ ਲੂੰਗਾ, ਭਾਵੇਂ ਅੱਠ ਤਰੀਕ ਤੱਕ।
ਬਾ ਠੀਕ
ਇਕੱਤੀ
ਨਾ ਜੇ ਠੀਕ ਹੈ ਨਾ ਫਿਰ ਤਾਂ ਰੁਕ
ਆ,
ਸੌ ਸਤਾਰਾਂ ਦੀ।
ਜਾ ਹਲੇ। ਹਾਂ, ਠੰਡ ਬਹੁਤ ਆ।
ਰੁਕ ਜਾ ਫਿਰ,
ਹਾਂ ਮੈਂ ਹਾਂ
ਹੋਰ ਕਿਆ ਲੋੜ ਆ ਹਲੇ?
ਫਿਰ ਦੇ ਦੇ ਪਰਚੀ ਕਿਸੇ ਨੂੰ।
ਦੇਣੀ ਵੀ ਜ਼ਰੂਰੀ ਆ, ਕੋਲ ਪਈ ਰਹਿਣ ਦੇ।
ਭਾਈ ਕਹਿੰਦਾ ਜਮਾ ਕਰਾ ਦੇ ਉਹਨੂੰ।
ਪਰਚੀ ਲੈ ਹੀ ਨਹੀਂ ਰਿਹਾ ਕੋਈ, ਸਾਰਿਆਂ ਕੋਲ ਤਾਂ ਪਈਆਂ।
ਮੇਰੇ ਕੋਲ ਦੋ ਹੋ ਗਈਆਂ, ਅੱਜ ਫੇਰ ਆ ਜਾਣੀ।
ਹਾਂ
ਹੁਣ ਤੂੰ ਮੈਨੂੰ ਐਂ ਦੱਸ, ਵੜ ਦਵਾਂ ਇੱਕ ਇੱਧਰਲੇ ਪਾਸੇ ਸਾਈਡ, ਹੋਰ ਗਬਲਾ ਵੀ ਵੜ ਦਵਾਂ ਕਿ ਆਹ ਸਾਈਡ ਵਾਲਾ ਵੜ ਦਵਾਂ?
ਉਹ ਬੱਸ ਬਹੁਤ ਹੈ, ਉਹ ਲੰਘ ਜਾਣਾ।
ਟਰੇਲਾ ਲਗਾਉਣਾ ਫੇਰ ਵੀ। ਦੱਸੇ
ਮੈਂ ਤਾਂ ਕਿਹਾ ਬਥੇਰਾ ਯਾਰ,
ਦੱਸੇ ਦੱਸ ਕਿਆ ਹੋ ਗਿਆ
ਨਹੀਂ ਵੱਢ ਥੱਲੇ ਆ ਗਈ ਦੁਬਾਰਾ ਵੱਢ ਉਹਨੂੰ ਤਾਂ ਕਿ ਆਉਣ ਕੇ ਆਉਣ ਲੱਗਿਆ।
ਪਾਤੀ ਹੋਈ ਨੂੰ ਪੈ ਗਈ,
ਹੈ?
ਦੇਖ ਲੈ ਜੈਸੇ ਰਸਤਾ ਲੋਟ ਆ ਜਾਣਾ,
ਹਾਂ
ਪਾਤੀ ਹੋਈ ਨੂੰ ਪੈ ਗਈ।
ਤੈਨੂੰ ਵੀ ਲੋਟ ਆ ਜਾਣਾ।
ਮੈਂ ਉਹੀ ਤਾਂ ਮੈਂ ਦੇਖਦਾ,
ਕਾਲ ਤਾਂ ਕਿ ਦੱਸਣ ਦਾ ਜਵਾਬ ਹੈ।
ਉਹ ਵੀ ਗਿਆ।
ਉਹੀ ਤਾਂ ਮੈਂ ਦੇਖਦਾ।
ਉਹ ਬਸ ਠੀਕ ਹੈ ਫਿਰ।
ਹਾਂ ਸਿੱਧਾ ਹੀ ਸਿੱਧਾ, ਬਸ ਸਿੱਧਾ ਹੀ ਆਪਣਾ, ਜ਼ਰੂਰੀ ਉਧਰ ਨੂੰ ਪੰਗਾ ਲੈਣਾ।
ਹਾਂ ਹੋਰ ਕਿਆ।
ਤੈਂ ਵੀ ਤਾਂ ਗਲਤੀ ਕਰੀ ਯਾਰ, ਪਹਿਲਾਂ ਦੇਖ ਰਿਸ਼ਤੇਦਾਰ ਦੀ ਪਰਚੀ ਬਣਾਉਂਦਾ ਤੂੰ, ਉਰੇ ਨੂੰ ਕੱਢਦਾ ਆਪਣਾ ਮੌਜ ਗੱਲ।
ਹਾਂ, ਬਹੁਤ ਜਿੱਕਣਾ ਮਰਜ਼ੀ ਕੱਢਦਾ,
ਹਾਂ,
ਹੋਰ ਕਿਆ, ਦੋ ਦਿਨ ਦਾ ਹੀ ਫਰਕ ਪੈਣਾ ਤਾਂ।
ਨੰਬਰ ਇਹ ਵਿੱਚ ਨੂੰ ਮਾਰ ਜਾਂਦਾ ਕਈ ਵਾਰੀ, ਉਹ ਕਰ ਜਾਂਦਾ ਨੀ
ਹਾਂ ਇਹ ਗੱਲ ਹੈਗਾ, ਰਿਸ਼ਤੇਦਾਰ ਦੀ ਗੌਰ ਨਹੀਂ ਕਰੀ।
ਸੋਚਦਾ ਨਹੀਂ ਹੈਗਾ।
ਇੱਥੇ ਤੇ ਆ ਸਿੱਧਾ ਆਉਣਾ ਤਾਂ ਦੇਖ ਲੈ, ਦੋ ਰੋਕਿਆ ਨਹੀਂ, ਆਪ ਸਕੀਮ ਲੜਾਈ ਦੀ ਹੁੰਦੀ ਆ।
ਨਾ ਮੈਂ ਤਾਂ ਰੋਕਿਆ ਹੀ ਨਹੀਂ ਹੈਗਾ, ਮੈਂ ਤਾਂ ਕਿਹਾ ਜੀ
ਕਹਿ ਲਿਆ ਮੈਂ ਤੇਰੀ ਪਰਚੀ ਕਢਾਉਂਦਾ ਯਾਰ, ਇੱਥੇ ਨੂੰ ਮੈਨੂੰ ਲੰਘਣ ਦੇ। ਆ ਸਿੱਧਾ ਜਾਣਾ ਤਾਂ ਟਾਪੋ ਟਾਪ।
ਉਹ ਤਾਂ ਚਾਹੇ ਗੰਨੇ ਵਿੱਚ ਨੂੰ ਕੱਢ ਲੈ, ਜੇ ਮੈਂ ਇਹਨੂੰ ਥੋੜੋ ਕਹਿਣਾ।
ਮੈਨੂੰ ਤਾਂ ਐ ਤਾਂ ਇਹਨੇ ਉਧਰ ਕੱਢ ਘੱਟ ਨਹੀਂ ਹੋਣੀ ਆ ਪਰਲੇ ਪਾਸੇ।
ਨਹੀਂ ਨਹੀਂ ਉਧਰ ਨਹੀਂ, ਇੱਥੇ ਹੀ ਤਾਂ ਨਹੀਂ।
ਮੈਨੂੰ ਵੀ ਐਸੇ ਦੀ ਉੱਧਰ ਘੱਟ ਨਹੀਂ ਹੋਣੀ।
ਇਹਨੇ ਚਾਹੇ ਗੰਨੇ ਦੇ ਵਿੱਚ ਨੂੰ ਕੱਢ ਲੈ ਜਾਂਦਾ, ਮੈਂ ਇਹ ਨਹੀਂ ਰੌਲਾ ਕਹਿ ਇਹ ਨਹੀਂ ਥੋੜੋ ਕਹਿ ਸਕਦਾ ਮੈਂ।
ਆ ਹਾਂ ਦੇਖ ਕਿੱਡਾ ਦਿਲ ਰੱਖਦਾ।
ਆਇਆ ਫਿਰ
ਹਾਂ ਐਂ ਤਾਂ ਹੈ ਰਿਸ਼ਤੇਦਾਰ ਬਈ, ਨੰਬਰ ਤਾਂ ਹੀ ਲਵਾਉਂਦਾ ਪਿਆ ਨਾ ਪ੍ਰਧਾਨ।
ਹਾਂ
ਰਿਸ਼ਤੇਦਾਰ ਗਾਂ ਰਿਸ਼ਤੇਦਾਰੀ ਅਗਲਾ ਮਿੱਟੀ ਕੁੱਟ ਦਿੰਦਾ ਜੇ ਕੋਈ ਮਾੜੀ ਜੀ ਹੋ ਜਾਵੇ। ਹਾਂ,
ਇਹ ਵੀ ਹੈ ਬਾਈ।
ਡਰਾਉਂਦਾ ਹੁਣੇ ਜੱਸਨ ਨੂੰ।
ਸੋਚਣਾ ਪੈਂਦਾ ਇਹਨੂੰ, ਤਾਂ ਹੀ ਮੈਂ ਕਹਿੰਦਾ ਵੀ ਇਹਨੂੰ ਥੋੜੋ।
ਅਗਲੀ ਪਰਚੀ ਨੂੰ ਅਗਲੀ ਪਰਚੀ ਨੂੰ ਵੀ ਤੈਨੂੰ ਪੱਕਾ ਕਰਦਾ ਵੀ ਮੇਰੀ ਕਢਾ ਦੇਣੀ ਆ, ਕੰਮ ਹੋ ਜਾਂਦਾ।
ਤਾਂ ਹੀ ਉਹ ਜੱਸਨ ਡਰਾਉਂਦਾ ਹੁਣ ਇਹ।
ਹਾਂ ਅਗਲੀ ਪਰਚੀ ਨੂੰ ਵੀ ਕਹਿੰਦਾ ਵੀ ਕਢਾ ਦੀ, ਆਹ ਕੰਮ ਵੀ ਹੋ ਜਾਂਦਾ।
ਆ ਵੀ ਰਿਸ਼ਤੇਦਾਰੀ ਚ ਮਿੱਟੀ ਕੁੱਟ ਦਿੰਦਾ ਹੈ।
ਹਾਂ
ਕਾਲੇ ਬੂਟਾਂ ਨਾਲ ਗਿਆ ਸੀ, ਤਿੰਨ ਹਜ਼ਾਰ ਰੁਪਏ ਗਲ ਪੈ ਜਾਣਾ।
ਕੋਈ ਨਹੀਂ, ਜੱਸਨ ਇੰਨੇ ਪੜਦੇ।
ਉਹ ਤਾਂ ਉਹ ਤਾਂ ਹੁਣ ਧੱਕੇ ਚੜ ਕੇ ਕਰੀਏ ਗਿਆ।
ਉਹ ਵੀ ਤਿੰਨ ਚਾਰ ਸਾਲਾਂ ਦੀ ਹੁਣ ਉਹਦੀ ਕਿ ਬਣਦਾ ਯਾਰ, ਤਾਂ ਹੈ ਉਹ।
ਨਹੀਂ ਵੇ ਟਰਾਲੀ ਦਾ ਪੰਗਾ ਪੈਂਦਾ ਤਾਂ ਟਰਾਲੀ ਫਿਰ ਦਸ ਹਜ਼ਾਰ ਰੁਪਏ ਲੱਗ ਜਾਣਾ ਤਾਂ ਇੱਕ ਲੇਖੇ ਦਾ।
ਨਹੀਂ ਕਿਆ ਫਸ ਗਈ ਸੀ ਕਿੱਥੇ?
ਵਿੱਚ ਫਸ ਗਏ ਜਿੱਕਣਾ ਉਹ ਟੇਢਾ ਯਾਰ ਕੋਈ ਉਹ ਹੋ ਗਿਆ, ਫਿਰ ਔਖਾ ਹੋ ਜਾਂਦਾ, ਹੋਰ ਤਾਂ ਕੁਝ ਨਹੀਂ ਹੈਗਾ।
ਜਾ ਕੇ ਦੇਖ ਕੇ ਦੇਖੀ ਵਾਲੀ ਮੋਟਰ ਪਰ ਹੂੰ ਹੂੰ।
ਫੇਰ ਲੈ ਰੇਸਾਂ ਦੇਈ ਜਾਂਦਾ ਘੜੇ ਤੋਰਦੇ ਹੁਣ।
ਇਹਨਾਂ ਦੇ ਗੇੜੇ ਨਹੀਂ ਹੈਗੇ ਯਾਰ,
ਗੇਰ ਨਹੀਂ ਪਿਆ ਉਹਦੀ ਅੱਜ ਨਾਲ।
ਇਹਦਾ ਤੋਰਾ ਨਹੀਂ ਹੈਗਾ ਉਹ ਜਿਹਾ।
ਪਰ ਕਾਮਯਾਬ ਇਹੀ ਆ ਟੋਚਨਾ 'ਚ, ਤਵੀਆਂ ਖਿੱਚਣੇ ਜਾਂ ਟਰਾਲੀ ਖਿੱਚਣੇ 'ਚ ਇਹੀ ਇਹੀ ਚੱਲਦਾ ਕਹਿੰਦੇ।
ਉਹੀ ਕਹਿੰਦਾ
ਇਹ ਤੋਰਾ ਨਹੀਂ ਹੈਗਾ ਸਾਲੇ ਦਾ।
ਤੋ ਤੋਰਾ ਨਹੀਂ ਉਨਾ ਹੈਗਾ।
ਫੋਰ ਸਪੀਡ ਆ।
ਹਾਂ ਨਹੀਂ ਹੈ ਥ੍ਰੀ ਆ, ਇਹਦੇ ਤੋਰਾ ਹੀ ਬਹੁਤ ਘੱਟ ਆ।
ਹੂੰ ਨਹੀਂ, ਨਾਲੇ ਸੋਨਾਲੀਕਾ ਬਹੁਤ ਚੱਲਦਾ ਫਿਰ।
ਉਹ ਵਜਨ ਚ ਸੋਨਾਲੀਕਾ ਪਿੱਛੇ ਦੇ ਭਾਰੀ ਆ।
ਬਾਈ ਚੱਕਰ ਗਰਾਰੀਆਂ ਉਧਰ ਉਧਰ ਕਰ ਲੈਂਦੇ ਆ ਉਹ।
ਗਰਾਰੀਆਂ ਵਧਣੀਆਂ ਫਿਰ ਉਹਦੀਆਂ।
ਹਾਂ ਭਾਰੀ ਆ ਇਹ।
ਅਹ।
ਚੱਲ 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 ਛੇਤੀ ਲਵਾ ਲੋਟ ਕਰਕੇ।